ਸਤਿ ਸ਼੍ਰੀ ਅਕਾਲ ਦੋਸਤੋ, Bal dairy farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਦੋਸਤੋ, ਅੱਜ ਜੀ ਫੇਰ ਵੀਡੀਓ ਲੈ ਕੇ ਆਏ ਹਾਂ ਸ਼ਹਿਰ ਬਟਾਲਾ ਤੋਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ ਜੀ। ਅੱਜ ਵੀਰ ਉਹਨਾਂ ਕੋਲ ਫੇਰ ਦੋ ਗਾਵਾਂ ਸੇਲ ਲਈ ਜੀ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੇ ਰਹੇ ਨੇ, ਇੱਕ ਦੋ ਨਗ ਬੰਦੇ ਚੰਗੇ ਪੀਸ ਵਧੀਆ ਹੁੰਦੇ ਨੇ। ਅੱਜ ਦੋ ਗਾਵਾਂ ਵੀਰ ਕੋਲ ਸੇਲ ਲਈ ਆ। ਇੱਕ ਤੇ ਆ ਬਹੁਤ ਕਮਾਲ ਦਾ ਹੀ ਹੈ ਜੀ, ਆਇਰ ਸ਼ਹਿਰ ਬਰੀਡ ਦੀ ਹੈ, ਟੌਪ ਬਰੀਡ ਵੱਛੀ ਹੈ ਜੀ। ਆਹ ਦੇਖ ਸਕਦੇ, ਅਨਮੋਲ ਹੀਰਾ ਹੀ ਹੈ ਜੀ। ਦੋਸਤੋ, ਵੀਡੀਓ ਲਾਸਟ ਤੱਕ ਵੇਖਿਓ, ਚੰਗੀ ਤਰ੍ਹਾਂ ਤੁਹਾਨੂੰ ਖੋਲ ਕੇ ਇਹਦੇ ਬਾਰੇ A to Z information ਦੇਵਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਵੀਡੀਓ ਨੂੰ ਲਾਈਕ ਜ਼ਰੂਰ ਕਰਨ। ਆਹ ਹੁਣ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਆ। ਵੀਰ ਹੁਣੀ ਆਪ ਇੱਥੇ ਹੈ ਨਹੀਂ, ਉਹਨਾਂ ਦਾ ਕੋਈ ਸੱਜਣ ਮਿੱਤਰ ਹੈ, ਸਾਨੂੰ ਜਾਣਕਾਰੀ ਸ਼ੇਅਰ ਕਰੇਗਾ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਕਿੱਦਾਂ?
ਬਹੁਤ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਜੀ?
ਹਾਂਜੀ।
ਅੱਛਾ ਜੀ, ਤੇ ਵੀਰ ਹੁਣੀ ਇਹ ਆਪਣਾ ਹੀ ਹੈ, ਵੀਰ ਭਰਾ ਦਾ ਕਿਸੇ ਤੁਹਾਡਾ ਜੀ?
ਆਪਣਾ ਦੋਸਤ ਹੀ ਵੀਰ ਸੱਜਣ ਹੀ ਹੈ।
ਅੱਛਾ ਅੱਛਾ, ਤੇ ਡਿਟੇਲ ਫਿਰ ਤੁਸੀਂ ਦੱਸੋਗੇ ਇਹਨਾਂ ਬਾਰੇ?
ਹਾਂਜੀ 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 ਅਸੀਂ ਦੱਸ
ਹਾਂਜੀ, ਇਹ ਵੀਰ ਦਾ ਨਾਮ ਬੋਲ ਦਿਓ।
ਵੀਰ ਦਾ ਨਾਮ ਨਿਸ਼ਵ ਆ ਤੇ ਸ਼ਹਿਰ ਬਟਾਲਾ ਵਾ, ਜ਼ਿਲ੍ਹਾ ਗੁਰਦਾਸਪੁਰ,
ਹਾਂਜੀ, ਸ਼ਹਿਰ? ਹਾਂਜੀ, ਤਹਿਸੀਲ ਵੀ ਬਟਾਲਾ ਹਨਾ।
ਤਹਿਸੀਲ ਬਟਾਲਾ।
ਮੋਬਾਈਲ ਨੰਬਰ ਵਿੱਚ ਲਾ ਦਿਆਂਗੇ ਵੀਰ ਦਾ ਹਨਾ।
ਹਾਂਜੀ
ਤੇ ਸਭ ਤੋਂ ਪਹਿਲਾਂ ਫਿਰ ਇਹਦੇ ਤੋਂ ਸ਼ੁਰੂ ਕਰ ਲਈਏ ਜੀ।
ਹਾਂਜੀ ਹਾਂਜੀ।
ਦੱਸੋ ਹਾਂ ਇਹਦੇ ਬਾਰੇ ਜੀ।
ਇਹ ਵੀ ਜੀ ਮੂੰਹ ਚਾਰ ਦੰਦ ਵੱਛੀ ਹੈ, ਪਹਿਲਾ ਸੂਆ ਇਹਦਾ ਤੇ ਸੂਆ ਪਹਿਲਾ, ਸੱਤ ਦਿਨ ਦਿਨ ਪੂਰੇ ਦੇ ਘਰ ਦੱਸਦੇ ਆ ਜੀ।
ਅੱਛਾ ਜੀ, ਮੂੰਹੋਂ ਚਾਰ ਦੰਦ, ਸੂਆ ਪਹਿਲਾਂ ਹੀ ਜੇ। ਸੱਤ ਤਰੀਕ ਨੂੰ, ਸੱਤ ਫਰਵਰੀ ਨੂੰ ਇਹਦੇ ਦੋਸਤੋ ਦਿਨ ਪੂਰੇ ਹੁੰਦੇ ਆ।
ਹਾਂਜੀ।
ਬਰੀਡ ਚੈੱਕ ਕਰੋ ਤੁਸੀਂ ਇਹਦੀ, ਅਜੇ ਨਵਾਲੀ ਨਹੀਂ, ਅਜੇ ਲੱਥੀਆਂ ਹੋਈਆਂ ਗੱਡੀ ਚੋਂ, ਤੇ ਵੀਰਾਂ ਦਾ ਚਲੋ ਪਾ ਦਈਏ ਵੀਡੀਓ ਇਹਦੀ। ਟੌਪ ਬਰੀਡ ਹੈ ਜਿਹਨੂੰ ਕਹਿੰਦੇ, ਪੂਰੀ ਰਾਜੀ ਰੂਜੀ ਆ, ਕੱਦ ਵਜਨ ਵਾਲੀ ਵੱਛੀ ਹੈ ਜੀ। ਤੇ ਦਿਖਾਓਗੇ ਖੋਲ ਕੇ ਇਹਨੂੰ ਮਾੜਾ ਜਿਹਾ? ਆ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਬਹੁਤ ਹੀ ਟੋਪ ਕਲਾਸ ਵੱਛੀ ਹੈ ਜੀ। ਆ ਜਾਓ। ਅਜੇ ਸੱਤ ਫਰਵਰੀ ਨੂੰ ਇਹਦੇ ਦਿਨ ਪੂਰੇ ਆ ਦੋਸਤੋ, ਤੇ ਲੇਵਾ ਹੋਣੀ ਦੇਖ ਲਓ ਕਿੰਨਾ ਲਈ ਫਿਰਦੀ ਹੈ। ਉਮੀਦ ਕਰਦੇ ਆ ਚੰਗੀ ਬਣ ਕੇ ਵੱਛੀ ਸੂਊਗੀ। ਬਰੀਡ ਬਹੁਤ ਕਮਾਲ ਦੀ ਹੈ ਜੀ, ਬਰੀਡ ਯੂਨੀਕ ਹੀ ਹੈ ਜੀ। ਧਿਆਨ ਧਿਆਨ, ਬਰੀਡ ਬਹੁਤ ਯੂਨੀਕ ਹੀ ਹੈ ਇਹ। ਆਹ ਦੇਖ ਸਕਦੇ, ਥਣ ਦੀ ਕੁਆਲਿਟੀ ਹੁਣ ਤੋਂ ਇਹਦੀ ਦੇਖ ਸਕਦੇ ਬਹੁਤ ਵਧੀਆ। ਜਿਉਂ ਜਿਉਂ ਚਵਾਈਆਂ ਹੋਣਗੀਆਂ ਥਣ ਹੋਰ ਵਧੀਆ ਕੱਢੂਗੀ। ਆ ਥਣ ਆ ਗੈਪ ਵੀ ਦੇ ਸਕਦੇ, ਮਿਲਕ ਵੇਨ ਵੀ ਬਹੁਤ ਵਧੀਆ, ਪਰ ਗੋਹੇ ਦੇ ਨਾਲ ਲੱਭਣੀ ਨਹੀਂ ਤੁਹਾਨੂੰ ਅਜੇ ਦੋਸਤੋ। ਕੱਦ ਵਜਨ ਦੀ ਪੂਰੀ ਹੈ, ਸਾਫ ਸੂਫ ਪੂਰੀ ਹੈ, ਰੰਗ ਬਹੁਤ ਵਧੀਆ ਵੱਛੀ ਦਾ ਜੀ।
ਬਾਕੀ ਸੀਲ ਠੰਡੇ ਆ ਵੀਰ।
ਹੱਥ ਉੱਤੇ ਲਾ ਕੇ ਵੀਰ ਜੀ ਦਿਖਾ ਦਿਓ ਠੰਡੀ ਸੀਲ ਦਾ। ਆਹ ਦੇਖ ਸਕਦੇ, ਸੀਲ ਸਾਊ ਆ, ਪਹਿਲਾ ਸੂਆ ਵਾ, ਮੂੰਹੋਂ ਚਾਰ ਦੰਦ ਆ। ਇਹ ਦੋਸਤੋ ਨਸਲਾਂ ਹੁੰਦੀਆਂ ਜਿਹੜੀਆਂ, ਉਹ ਫਿਰ ਬਰੀਡਾਂ ਬਰੀਡਾਂ ਹੀ ਹੁੰਦੀਆਂ। ਤੇ ਦੋਸਤੋ ਫਿਰ ਭਾਜੀ ਇਹਦਾ ਫਿਰ ਮੁੱਲ ਜਾਂ ਫੋਨ ਤੇ ਕਰਨਗੇ ਵੀਰ ਹੋਣੀ ਆਪ ਹਨਾ, ਸਪੈਸ਼ਲ, ਕਿਉਂਕਿ ਕੱਚੀ ਆ।
ਮੁੱਲ ਭਾਜੀ ਦਾ ਫੋਨ ਤੇ ਕਰਾਂ।
ਵੀਰ ਹੋਣੀ ਆਂਦੇ ਕਿ ਚਲੋ ਜੇ ਕੋਈ ਹੁਣ ਵੀਰ ਖਰੀਦਣੀ ਚਾਹੂਗਾ ਤੇ ਉਸ ਹਿਸਾਬ ਨਾਲ ਕਰ ਲਾਂਗੇ ਮੁੱਲ ਇਹਦਾ, ਜੇ ਨਹੀਂ ਤੇ ਫਿਰ ਤਿਆਰ ਹੋਈ ਦੀ ਦੁਬਾਰੇ ਵੀਡੀਓ ਤੁਹਾਨੂੰ ਪਾਵਾਂਗੇ। ਬਾਕੀ ਪੀਸ ਸਪੈਸ਼ਲ ਹੀ ਜੇ, ਬਹੁਤ ਟੋਪ ਕਲਾਸ ਆ, ਬਾਰ-ਬਾਰ ਦਿਲ ਕਰਦਾ ਇਹਦੇ ਬਾਰੇ ਦੱਸੀ ਜਾਈਏ। ਹੁਣ ਇੱਕ ਆਹ ਦੂਸਰੀ ਆ ਗਈ। ਹਾਂਜੀ ਵੀਰ ਜੀ, ਇਹਦੇ ਬਾਰੇ ਆਇਓ।
ਇਹ ਵੀਰ ਜੀ ਦੂਸਰਾ ਸੂਆ ਵਾ।
ਅੱਛਾ, ਦੂਜਾ ਸੂਆ ਸੂਣੀ ਆ ਜੀ।
ਹਾਂਜੀ, ਦਿਨ ਦਸ ਕੁ ਲੈ ਜਾਏਗੀ ਜੀ।
ਦਸ ਦਿਨ ਲੈ ਜਾਏਗੀ, ਦੂਜਾ ਸੂਆ ਜੀ। ਦੁੱਧ ਕੀ ਉਮੀਦ ਕਰਦੇ ਹੋ ਤੋਂ ਜੀ?
ਇੱਥੇ ਵੀਰ ਜੀ ਘਰ ਦੱਸਦੇ ਕਿ ਦੁੱਧ ਪੰਦਰਾਂ ਸੋਲਾਂ ਕਿਲੋ ਦੇਗੀ।
ਪੰਦਰਾਂ ਸੋਲਾਂ ਕਿਲੋ ਆ। ਲੇਵਾ ਹੋਣੀ ਇਹਦਾ ਚੈੱਕ ਕਰ ਸਕਦੇ, ਦਸ ਪੰਦਰਾਂ ਦਿਨ ਹਜੇ ਲੈ ਕੇ ਸੂਊਗੀ। ਕੱਟ ਵਾਲਾ ਬਹਾਨਾ ਜੇ ਵੱਛੀ ਦਾ। ਖੋਲਾਂ ਵੀਰ ਜੀ ਇਹਨੂੰ ਵੀ। ਬੇਲ ਬੂਲ ਇਹਦੀ ਵੀ ਚੰਗੀ ਆ, ਹਾਈਟ ਇਹਦੀ ਵੀ ਚੰਗੀ ਆ।
ਇੱਕ ਰੰਗ ਕਾਲੀ ਹੈ ਵੱਛੀ ਦੋਸਤੋ। ਹਾਂਜੀ, ਕਾਲੀ ਸ਼ਾਹ ਜੀ ਇੱਕ ਰੰਗ। ਆ ਲਓ, ਆ ਲੈ ਜਾਓ ਬੰਦ। ਬੇਲ ਬੂਲ ਦੀ ਚੰਗੀ ਆ, ਦੇ ਸਕਦੇ। ਹਾਈਟ ਲੈਂਥ ਫੁੱਲ ਸਾਈਜ਼ ਆ ਜੀ ਇਹਦਾ। ਥਣ ਦੀ ਕੁਆਲਿਟੀ ਬਹੁਤ ਸਪੈਸ਼ਲ ਆ। ਅਜੇ ਦਿਨ ਦਸ ਖੜਦੀ ਆ। ਢਿੱਲਾਂ ਢੁੱਲਾਂ ਚੰਗੀਆਂ ਵੱਛੀ ਤੇ, ਬਣ ਕੇ ਵਧੀਆ ਸੂਊਗੀ। ਆ ਦੇ ਸਕਦੇ। ਠੰਡੀ ਧੀਰੀ ਦੋਸਤੋ ਵੀ ਆ ਲਓ, ਪੂਰੀ ਸੀਲ ਸਾਊ ਆ ਦੋਸਤੋ।
ਹਾਂਜੀ, ਆ ਵੇਖੋ ਵੀਰ ਜੀ।
ਹਲ ਚੈੱਕ ਕਰੋ, ਥਣ ਦੀ ਕੁਆਲਿਟੀ ਬਹੁਤ ਸਪੈਸ਼ਲ ਆ।
ਬਾਕੀ ਥਣ ਬੜਾ ਸੋਹਣਾ ਲੱਗਾ ਵਾ।
ਵੀਰ ਕਹਿੰਦਾ ਕੱਲਾ ਕੱਲਾ ਥਣ ਲੱਗਾ ਵੱਛੀ ਨੂੰ। ਉਮੀਦ ਕਰਦੇ ਆ ਚੰਗੇ ਦੁੱਧ ਦੀ। ਇਹਦਾ ਭਾਜੀ ਫਿਰ ਮੁੱਲ ਫੋਨ ਤੇ ਕਰੋਗੇ ਕਿ ਜਾਂ ਦੱਸੋਗੇ?
ਇਹਦਾ ਦੱਸ ਦੇਣੇ ਵੀ ਇਹਦਾ ਚਾਲੀ ਹਜ਼ਾਰ ਰੁਪਇਆ ਲੈਣਾ ਜੀ।
ਅੱਛਾ, ਇਹਦਾ ਚਾਲੀ ਹਜ਼ਾਰ ਰੁਪਏ ਮੁੱਲ ਕਰਦੇ, ਮਾਣ ਤਾਨ ਹੋ ਜਾਏਗਾ ਨਾ?
ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਹੈ ਭਾਜੀ, ਐਡਰੈਸ ਫਿਰ ਇੱਕ ਵਾਰੀ ਬੋਲ ਦਿਓ ਜੀ।
ਦਸ ਭਾਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ
ਹਾਂਜੀ, ਠੀਕ ਹੈ ਜੀ, ਸ਼ਹਿਰ ਬਟਾਲਾ ਨਾ?
ਤੇ ਸ਼ਹਿਰ ਬਟਾਲਾ ਜੀ।
ਠੀਕ ਹੈ ਦੋਸਤੋ। ਦੋਸਤੋ ਅੱਗੇ ਵੀ ਤੁਹਾਨੂੰ ਦੱਸਿਆ ਕਿ ਉਹ ਪਾਣੀ ਵਾਲੀ ਟੈਂਕੀ ਦੀ ਨਿਸ਼ਾਨੀ ਰੱਖ ਲਓ, ਵੀਰ ਦੇ ਘਰ ਦੇ ਲਾਗੇ ਆ ਵੱਡੀ ਪਾਣੀ ਵਾਲੀ ਟੈਂਕੀ। ਤੇ ਦੋਸਤੋ ਇਹ ਦੋ ਨਗ ਤੁਹਾਨੂੰ ਦਿਖਾਏ ਨੇ, ਦੋਵਾਂ ਚੋਂ ਜਿਹੜਾ ਵੀ ਤੁਹਾਨੂੰ ਚੰਗਾ ਲੱਗੇ ਆਪਣੀ ਤਸੱਲੀ ਕਰਕੇ ਖੋਲ ਸਕਦੇ ਜੇ। ਆਹ ਤੇ ਸਪੈਸ਼ਲੀ ਨਗੀਨਾ ਆ ਜੀ, ਬਹੁਤ ਟੌਪ ਦਾ ਨਗੀਨਾ ਆ। ਕਿਸੇ ਵੀਰ ਨੂੰ ਵੀ ਇਹਨਾਂ 'ਚੋਂ ਕੋਈ ਵੈੜੀ ਪਸੰਦ ਆਵੇ, ਨੰਬਰ ਵੀਰ ਦਾ ਮੈਂ ਵਿੱਚ ਲਾ ਦਾਂਗਾ, ਉਹ ਨੰਬਰ ਤੇ ਸੰਪਰਕ ਕਰਕੇ ਵੀ ਦੋਸਤੋ ਖਰੀਦ ਸਕਦੇ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।